ਅੱਜ ਵੀ ਅਸੀਂ ਦੇਖ ਰਹੇ ਕੀ ਹੋ ਰਿਹਾ ਕੀ ਵਰਤਾਂਤ ਸਿਰਜਿਆ ਜਾ ਰਿਹਾ ਕੀ ਕੁਝ ਹੋ ਰਿਹਾ ਮੀਡੀਆ ਦੇ ਉੱਤੇ ਆਈਟੀ ਵਿੰਗ ਬਾਰ-ਬਾਰ ਜ਼ਿਕਰ ਛੜ ਰਿਹਾ ਕਿ ਇੱਕ ਆਈਟੀ ਵਿੰਗ ਹੈ ਮੈਂ ਪਹਿਲਾਂ ਵੀ ਸ਼ਬਦ ਕਹੇ ਸੀ ਕਿ ਕਾਂਗਰਸ ਆਪਦਾ ਆਈਟੀ ਵਿੰਗ ਚਲਾ ਰਹੀ ਹੈ ਭਾਜਪਾ ਆਪਦਾ ਆਈਟੀ ਵਿੰਗ ਚਲਾ ਰਹੀ ਹੈ ਝਾੜੂ ਪਾਰਟੀ ਆਪਦਾ ਆਈਟੀ ਵਿੰਗ ਚਲਾ ਰਹੀ ਹੈ ਇੱਕ ਸ਼ਰਮਣੀ ਅਕਾਲੀ ਦਲ ਹੈ ਜਿਹਨੂੰ ਆਈਟੀ ਵਿੰਗ ਚਲਾ ਰਿਹਾ ਹੈ ਅਲਟੀਵੈਂਸ ਰੋਮਨੀ ਕਾਲੀ ਦਲ ਨੂੰ ਚਲਾ ਰਿਹਾ ਤੇ ਉਹਦਾ ਮੁਖੀ ਪਤਾ ਕੌਣ ਹੈ ਬਠਿੰਡੇ ਦਾ ਇੱਕ ਉਹ ਬੰਦਾ ਜਿਹੜਾ ਦਸਤਾਰ ਨੂੰ ਨਫ਼ਰਤ ਕਰਦਾ ਉਹ ਬੰਦਾ ਉਹਦਾ ਮੁਖੀ ਹੈ ਬਠਿੰਡੇ ਜਿਹੜਾ ਦਸਤਾਰ ਨੂੰ ਪੱਗ ਨੂੰ ਨਫ਼ਰਤ ਕਰਦਾ ਔਰ ਸਿੱਖ ਐਂਟੀ ਸਿੱਖੋ ਦੀ ਸੋਚ ਹੈ ਇਹ ਹੋ ਕੀ ਰਿਹਾ ਟੀਵੀ ਚੈਨਲਾਂ ਦੇ ਉੱਤੇ ਬਠਾ ਬਠਾ ਕੇ ਇਹ ਕਿਹਾ ਜਾ ਰਿਹਾ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦਾ ਮੁਖ ਗ੍ਰੰਥੀ ਜਿਹੜਾ ਹੈ ਉਹ ਤਾਂ ਨਰੈਣੂ ਅਜ ਕਿ ਦੀ ਸ਼ਰਮ ਵਾਲੀ ਗੱਲ ਹੈ ਕੌਣ ਕਹਿ ਰਿਹਾ ਜਦੋਂ ਸਾਰੇ ਹਾਲੇ ਵਸੀਲੇ ਸਾਰੇ ਖਤਮ ਹੋ ਗਏ ਨਾ ਜਦੋਂ ਦੇਖਿਆ ਗੱਲ ਨਹੀਂ ਬਣੀ ਆ ਦੋ ਚਾਰ ਦਿਨ ਤੋਂ ਇੱਕ ਫਿਲਮ ਸਟਾਰ ਜਿਹੜਾ ਬਿਠਾਇਆ ਜਾ ਰਿਹਾ ਟੀਵੀ ਚੈਨਲਾਂ ਦੇ ਉੱਤੇ ਉਹ ਕਹਿ ਰਿਹਾ ਕਹਿੰਦਾ ਜੀ ਸਤਿਗੁਰਾਂ ਸ੍ਰੀ ਹਰਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਨਰੈਣੂ ਮੰਤਰ ਦੀ ਕਮਾਲ ਦੀ ਗੱਲ ਇਹਦਾ ਜੀ ਅਕਾਲੀ ਦਲ ਦੇ ਜੀ ਜਿਹੜਾ ਜੱਥੇਦਾਰਾਂ ਨੇ ਕਾਰਵਾਈ ਕੀਤੀ ਹੈ ਤਾਂ ਔਰੰਗਜ਼ੇਬ ਦੇ ਛੁਰਾ ਮਾਰਿਆ ਜੀ ਉਹ ਮੂੰਹ 'ਚ ਮਾਰਿਆ ਤੀਰ 'ਚ ਰੰਗਜੀਤ ਦੱਸਿਆ ਜਾ ਰਿਹਾ ਉਹ ਫਿਲਮ ਉਸਤਾਰ ਦੱਸ ਰਿਹਾ ਟੀਵੀ ਚੈਨਲਾਂ ਦੇ ਉੱਤੇ ਇੱਡੀ ਹੈਰਾਨੀ ਦੀ ਗੱਲ ਹੈ ਨਾ ਐਸਾ ਸਮਾਗਮ ਹੋਰ ਤਾਂ ਹੋਰ ਇੱਥੋਂ ਤੱਕ ਕੀ ਆ ਜਾ ਰਹੇ ਉਹਦੇ ਵੱਲ ਕਿ ਬਾਈਬਲ ਕਲਾ ਤੇ ਬਰਗਾੜੀ ਦੇ ਵਿੱਚ ਤਾਂ ਗੋਲੀ ਚਲਾਈ ਚਲਾਉਣੀ ਪਈ ਪੁਲਿਸ ਨੂੰ ਕਿਉਂਕਿ ਸਿੱਖਾਂ ਨੇ ਪਾਸਤੇ ਹਮਲਾ ਕਰਤਾ ਜਿਹੜੀ ਕਮਾਲ ਦੀ ਗੱਲ ਹੈ ਅਜਾ 10 ਸਾਲ ਹੋ ਗਏ ਉਹ ਕਟਨਾ ਵਾਪਰੀ ਨੂੰ ਅੱਜ ਤੱਕ ਤਾਂ ਕਿਸੇ ਦਾ ਬਿਆਨ ਨਹੀਂ ਸੀ ਆਇਆ ਕਿ ਭਾਈ ਪੁਲਿਸ ਦੇ ਉੱਤੇ ਸਿੱਖਾਂ ਨੇ ਹਮਲਾ ਕਰਤਾ ਸੀ ਤਾਂ ਗੋਲੀ ਚਲਾਉਣੀ ਪਈ ਸੀ। ਵਾਕਿਆ ਨੂੰ ਜਦੋਂ ਪੁੱਛਿਆ ਗਿਆ ਉਹਨਾਂ ਦੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਤੂੰ ਗੋਲੀ ਚਲਾਉਣ ਦੇ ਹੁਕਮ ਦਿੱਤੇ ਕਹਿੰਦਾ ਹਾਂਜੀ। ਤੇ ਉਹਨਾਂ ਦੇ ਚੇਲੇ ਚਾਪਦੇ ਕਹਿ ਰਹੇ ਆ ਕਹਿੰਦੇ ਜੀ ਉਹ ਪੁਲਿਸ ਤੇ ਹਮਲਾ ਕਰਤਾ ਸੀ ਸਿੱਖਾਂ ਨੇ ਤਾਂ ਕਰਕੇ ਪੁਲਿਸ ਨੂੰ ਗੋਲੀ ਚਲਾਉਣੀ ਪਈ। ਇਤੋਂ ਵੱਧ ਕੇ ਬਿਸ਼ਰਮੀ ਜਿਹੜੀ ਆ ਉਹ ਕੀ ਹੋ ਸਕਦੀ? ਕੀ ਹੋ ਸਕਦੀ ਹੈ ਬਿਸ਼ਰਮੀ? ਇਹ ਹਾਲਾਤ ਜਿਹੜੇ ਨੇ ਉਹ ਅੱਜ ਬੜੇ ਹੋਏ ਨੇ ਸਾਥ ਸੰਗਤ ਜੀ ਵਾਕਈ ਅੱਜ ਨੈਰੇਟਿਵ ਦੀ ਲੜਾਈ ਆ ਉਹਨਾਂ ਨੇ ਬਹੁਤ ਤਕੜਾ ਆਪਣਾ ਆਈਟੀ ਵਿੰਗ ਬਣਾਇਆ ਆਈਟੀ ਵਿੰਗ ਦੇ ਜਿਹੜੇ ਵਿੱਚ ਰੱਖੇ ਨੇ ਨੌਜਵਾਨ ਰੱਖੇ ਨੇ ਵਰਕਰ ਰੱਖੇ ਨੇ ਉਹਨਾਂ ਨੂੰ ਤਨਖਾਹ ਕਿੱਥੋਂ ਮਿਲਦੀ ਆ ਓ ਪੀਟੀਸੀ ਕੰਪਨੀ ਚੋਂ ਮਿਲਦੀ ਆ ਤੇ ਪੀਟੀਸੀ ਕੰਪਨੀ ਨੂੰ ਰੈਵਨਿਊ ਕਿੱਥੋਂ ਆਉਂਦਾ ਉਹ ਸ੍ਰੀ ਹਰਮੰਦਰ ਸਾਹਿਬ ਜੀ ਦੀ ਜਿਹੜੀ ਗੁਰਬਾਣੀ ਜਿਹੜੀ ਉਹ ਵੇਚੀ ਜਾ ਰਹੀ ਆ ਉਹਦਾ ਰੈਵਨਿਊ ਆਉਂਦਾ ਜੀ ਯਾਨੀ ਸਾਡੀਆਂ ਜੁੱਤੀਆਂ ਸਾਡੇ ਸੱਬ ਸਾਡੀਆਂ ਜੁੱਤੀਆਂ ਤੇ ਸਾਡੇ ਸਿਰ ਮਾਰੀਆਂ ਜਾ ਰਹੀਆਂ ਨੇ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦਾ ਜਿਹੜਾ ਪ੍ਰਸਾਰਣ ਕਰਦਾ ਚੈਨਲ ਉਹ ਕਮਾਈ ਹੋ ਰਹੀ ਐ ਤੇ ਉਹ ਕਮਾਈ ਦੇ ਮੁਨਾਫੇ ਦੇ ਵਿੱਚੋਂ ਸਿੱਖ ਸ਼ਖਸੀਅਤਾਂ ਦੀ ਕਰਦਾਰਕੁਸ਼ੀ ਕਰਨ ਵਾਸਤੇ ਆਈਟੀ ਬੈਂਕ ਬਣਾਇਆ ਹੈ ਸਾਡੀਆਂ ਜੁੱਤੀਆਂ ਤੇ ਸਾਡੇ ਸਿਰ ਦੇ ਉੱਤੇ ਮਾਰੀਆਂ ਜਾ ਰਹੀਆਂ। ਇਹ ਆ ਹਕੀਕਤ ਹੈ। ਜਿਹੜਾ ਖਲਾਫ ਬੋਲਦਾ ਹੈ ਉਹਦੀ ਕਰਦਾਰ ਕਸ਼ਿਸ਼ ਸ਼ੁਰੂ ਕਰ ਦਿੰਦੇ ਨੇ। ਜਿਹੜਾ ਵੀ ਬੋਲਦਾ ਤੇ ਜਿਹੜਾ ਵੀ ਬੋਲੇਗਾ ਉਹਦੀ ਕਰਦਾਰ ਕਸ਼ਿਸ਼ ਸ਼ੁਰੂ ਹੋ ਜੂ। ਇਹ ਕੈਰੈਕਟਰ ਲਾਸਾ ਜੀ, ਇਹ ਬੇਈਮਾਨਾ ਜੀ, ਇਹ ਫਲਾਨਾ ਜੀ। ਤੇ ਫਿਰ ਸੱਚਾ ਕੌਣ ਹੈ? ਉਹ ਜਿਹੜੇ 4-5 ਟੀਵੀ ਚੈਨਲਾਂ ਦੇ ਉੱਤੇ ਬਿਠਾਏ ਜਾ ਰਹੇ ਹਨ ਬਾਰ-ਬਾਰ ਦੇਖਦੇ ਆ ਨਾ ਕਹਿੰਦੇ ਇਹ ਸਭ ਤੋਂ ਸੱਚੇ ਹੈ। ਇਹ ਨਾ ਦਾ ਰਕਾਰਡ ਸਿੱਖ ਸੰਗਤ ਸਾਰੇ ਜਾਣਦੀ ਦੱਸਣ ਦੀ ਲੋੜ ਹੀ ਨਹੀਂ ਕਿ ਕਿਸ ਕਿਸਮ ਦਾ ਰਕਾਰਡ ਹੈ ਹੁਣ ਮर्यादा ਦੱਸਣਗੇ ਫਿਲਮ ਸਟਾਰ કે ਮर्यादा ਕੀ ਹੈ ਸਿੱਖਾਂ ਦੀ ਤੋਂ ਭਾਈ ਜਦੋਂ ਤੈਨੂੰ ਪੰਥ ਚੋਂ ਸਿਖਿਆ ਸੀ ਉਦੋਂ ਤਾਂ ਤੂੰ ਕਿਹਾ ਨਹੀਂ ਵੀ ਜਥੇਦਾਰ ਜਿਹੜੇ ਨੇ ਨਰੈਣੂ ਮੰਨਤਾ ਹੁਣ ਤੈਨੂੰ ਨਰੈਣੂ ਮੰਨਤਾ ਦਿਸਣ ਲੱਗੇ ਜਦੋਂ ਪੰਥ ਦੀ ਗੱਲ ਹੋ ਗਈ ਜਦੋਂ ਗ੍ਰੰਥ ਦੀ ਗੱਲ ਹੋ ਗਈ ਉਦੋਂ ਨਰੈਣੂ ਮੰਨਤਾ ਦਿਸਣ ਲੱਗੇ ਉਹਨਾਂ ਨੇ ਨਰਮਾਤ ਦੇ ਸੰਲਾਤੇ ਸੋ ਸਾ ਸੰਗਤ ਜੀ ਆਪ ਬਹੁਤ ਲੰਬੇ ਸਮੇਂ ਤੋਂ ਬੈਠੇ ਹੋ ਦੱਸਿਆ ਮੈਨੂੰ ਇੱਥੇ ਰਖੜਾ ਸਾਹਿਬ ਨੇ ਕਿ ਬਹੁਤ ਲੰਬੇ ਸਮੇਂ ਤੋਂ ਬੈਠੇ ਹੋ ਮੈਂ ਬਹੁਤਾ ਲੰਮਾ ਸਮਾਪਤੀ ਦਾ ਨਾ ਲਵਾਂ ਮੈਂ ਇਹੋ ਹੀ ਕਹਿਣਾ ਕਿ ਜਿਵੇਂ ਬਾਬਾ ਮੱਖਣ ਸ਼ਾਹ ਜੀ ਨੇ ਸੁਚੇਤ ਕੀਤਾ ਸੀ ਨਾ ਸਾਵਧਾਨ ਕੀਤਾ ਸੀ ਸੰਗਤ ਜਾਗ ਪਈ ਸੀ ਤੇ ਬਾਈ ਮੰਜੀਦਾਰਾਂ ਨੂੰ ਭਜਾਉਣ ਦੀ ਲੋੜ ਨਹੀਂ ਸੀ ਪਈ ਉਹ ਆਪੇ ਭੱਜ ਗਏ ਜਦੋਂ ਦੇਖਿਆ ਵੀ ਸਾਡੀ ਤਾਂ ਦੁਕਾਨ ਤੇ ਸੌਦਾ ਲੈਣ ਆਈ ਕੋਈ ਨਹੀਂ ਰਿਹਾ ਤੇ ਉਹਨਾਂ ਨੇ ਦੁਕਾਨਾ ਬੰਦ ਕਰਤੀ। ਉਹਨਾਂ ਨੂੰ ਭਜਾਉਣ ਦੀ ਲੋੜ ਨਹੀਂ ਪਈ। ਉਹ ਆਪੇ ਭੱਜ ਗਏ ਸੀ। ਅੱਜ ਇਹਨਾਂ ਨੂੰ ਵੀ ਇਸੇ ਤਰ੍ਹਾਂ ਮਜਬੂਰ ਕਰਨਾ ਪਊਗਾ ਭੱਜਣ ਵਾਸਤੇ। ਕਿਉਂਕਿ ਨੇ ਕਰਨਾ ਮਜਬੂਰ ਉਹ ਸੰਗਤ ਨਹੀਂ ਕਰਨਾ ਪੰਥ ਨਹੀਂ ਕਰਨਾ। ਜਾਗੋ ਤੁਸੀਂ। ਸੁਚੇਤ ਹੋ ਵੋ ਸਾਵਧਾਨ ਹੋ ਵੋ। ਬਸ ਜਸਤਨ ਕੌਮ ਕਾਤੀ ਤੇ ਕੌਮ ਪ੍ਰਸਤ ਦੇ ਵਿਚਕਾਰ ਫੈਸਲੇ ਦਾ ਤੁਹਾਨੂੰ ਪਤਾ ਲੱਗ ਗਿਆ ਨਾ ਉਹਦੇ ਆਪਾ ਹਾਰ ਦੇਣੀ ਹੈ ਉਹਦੇ ਹਾਰ ਦੇਣੀ ਆ ਉਹਦੇ ਸਾਡੀ ਫਤਿਹ ਸਾਡੀ ਜਿੱਤ ਜਿਹੜੀ ਹੈ ਉਹ ਜ਼ਰੂਰ ਹੋਊਗੀ ਜਿੱਤੇ ਸਾਨੂੰ ਸਮਝ ਆ ਗਈ ਜਿੱਤੇ ਬਾਬਾ ਮੱਖਣ ਸ਼ਾਹ ਜੀ ਲਵਾਨਾਂ ਦੀ ਹੂਕ ਜਿਹੜੀ ਹੈ ਉਹ ਸਾਡੇ ਦਿਲ ਦੇ ਵਿੱਚ ਵੱਸ ਗਈ ਨਾ ਤੇ ਸਾਨੂੰ ਸਮਝ ਆ ਗਈ ਕਿ ਆ ਅਸਲੀ ਹੈ ਤੇ ਆ ਨਕਲੀ ਹੈ ਕਿ ਉਦੋਂ ਸਾਨੂੰ ਕੋਈ ਵੀ ਇਸ ਸੰਸਾਰ ਦੇ ਵਿੱਚ ਫਿਰ ਹਰਾ ਨਹੀਂ ਸਕੇਗਾ maat ਨਹੀਂ ਪਾ ਸਕੇਗਾ ਤੇ ਮੇਰਾ ਖੜਾ ਸਾਹਿਬ ਨੇ ਵੀ ਦੱਸਿਆ ਕਿ ਜਨਾਂ ਨੂੰ ਅਸੀਂ ਰਾਖੀ ਦੀ ਜ਼ਿੰਮੇਵਾਰੀ ਸੌਂਪੀ ਸੀ ਭਾਈ ਗੁਰਦਾਸ ਜੀ ਨੇ ਕਿਹਾ ਨਾ ਉਲਟੀ ਬਾੜ ਖੇਤ ਕਾਉ ਖਾਏ ਉਲਟੀ ਬਾੜ ਖੇਤ ਨੂੰ ਖਾਣ ਲੱਗ ਪਈ ਬਾੜ ਖੇਤ ਨੂੰ ਖਾਣ ਲੱਗ ਪਈ ਅੱਜ ਬਾੜ ਖੇਤ ਨੂੰ ਖਾਣ ਲੱਗ ਪਈ ਹੈ ਤੇ ਜਦੋਂ ਵਾੜ ਖੇਤ ਨੂੰ ਖਾਨ ਲੱਗ ਪਏ ਉਦੋਂ ਚੁਕੰਨੇ ਜਿਹੜਾ ਹੋ ਜਾਣਾ ਚਾਹੀਦਾ ਸਾਥ ਸੰਗਤ ਉਦੋਂ ਚਕੰਨੇ ਹੋ ਜਾਣਾ ਚਾਹੀਦਾ ਜਦੋਂ ਵਾੜ ਖੇਤ ਨੂੰ ਖਾਨ ਲੱਗ ਪਏ ਉਸ ਵਾਰ ਨੂੰ ਛੱਡ ਦੇਣਾ ਚਾਹੀਦਾ ਪੱਟ ਕੇ ਜਿਹੜੀ ਖੇਤ ਦਾ ਨੁਕਸਾਨ ਕਰਨ ਲੱਗ ਪੇ ਆਜ ਵਾੜ ਖੇਤ ਨੂੰ ਖਾਨ ਲੱਗ ਪਈ ਆ ਭਾਈ ਗੁਰਦਾਸ ਸਿੰਘ ਦੇ ਸ਼ਬਦਾਂ ਦੇ ਵਿੱਚ ਅੱਜ ਇਹਨਾਂ ਨੂੰ ਭਜਾਉਣ ਦਾ ਵਕਤ ਆ ਗਿਆ ਔਰ ਸਰਕਾਰਾਂ ਜਿਹੜੀਆਂ ਨੇ ਉਹ ਵੀ ਕੋਈ ਪੰਥੀਆਂ ਬਹੁਤੀਆਂ ਹਮਦਰਦ ਨਹੀਂ ਉਹ ਦੇਹਰਿਆ ਨੇ ਸਾਰਾ ਕੁਝ ਵਿਦਾਸਕ ਬੰਦੇ ਕਿੰਨਾ ਪੰਥ ਨੂੰ ਖوار ਕਰ ਰਹੇ ਉਹ ਚਾਹੁੰਦੇ ਨੇ ਕਿ ਪੰਥ ਖوار ਹੋਵੇ ਨਿਆਜ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਅਨਾਉਂਸ ਹੋ ਜਾਂਦੇ ਤੇ ਇਹਨਾਂ ਨੂੰ ਸੰਗਤਾਂ ਨੇ ਵੈਸੇ ਭਜਾ ਦੇਣਾ ਸੀ ਭੱਜ ਜਾਣੇ ਸੀ ਇਸ ਕਰਕੇ ਸਾਧ ਸੰਗਤ ਜੀ ਹੁਣ ਸਾਡੇ ਜਾਗਣ ਦਾ ਵਕਤ ਆ ਗਿਆ ਜਦੋਂ ਸਾਨੂੰ ਦਿਖ ਰਿਹਾ ਹੈ ਕਿ ਇਹ ਲੋਕ ਸਾਨੂੰ ਖਾਰ ਰਹੇ ਨੇ ਤੇ ਸਰਕਾਰਾਂ ਮੂਕ ਦਰਸ਼ਕ ਬਣੀਆਂ ਹੋਈਆਂ ਨੇ ਤੇ ਉਸ ਹਾਲਤ ਦੇ ਵਿੱਚ ਫਿਰ ਸਾਨੂੰ ਜਾਗਣ ਤੇ ਸੁਚੇਤ ਹੋਣ ਦਾ ਜਿਹੜਾ ਹੈ ਉਹ ਸਮਾਂ ਸਮਝ ਲੈਣਾ ਚਾਹੀਦਾ ਹੈ ਮੈਂ ਸਤਕਾਰਯੋਗ ਦੇਵੀ ਜਗੀਰ ਕੌਰ ਜੀ ਜਿਨ੍ਹਾਂ ਨੇ ਅੱਜ ਦੇ ਇਸ ਸਮਾਗਮ ਦਾ ਆਯੋਜਨ ਕੀਤਾ ਹੈ ਮਾਨਨ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ-ਬਹੁਤ ਧੰਨਵਾਦ ਕਰਦਾ ਬਹੁਤ ਸਤਿਕਾਰਤ ਹਸਤੀਆਂ ਮੰਚ ਤੇ ਬੈਠੀਆਂ ਨੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੰਚ ਤੇ ਬੈਠੇ ਨੇ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਇੰਨੇ ਸ਼ਬਦ ਪ੍ਰਵਾਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ <speaking in> one <foreign language> Sona.